ਗੌਰ ਕਰਨ ਵਾਲੀ ਗੱਲ ਹੈ। ਬਾਬਾ ਫਰੀਦ ਦੇ ਜੀਵਨ ਦਾ ਬੜਾ ਪਿਆਰਾ ਕਿੱਸਾ ਹੈ ਕਿ ਬਾਬਾ ਫਰੀਦ ਪਹਿਲਾਂ ਹੱਥ 'ਚ ਮਾਲਾ ਲੈ ਕੇ ਨਾਮ ਜਪਦੇ ਹੁੰਦੇ ਸੀ। ਮਾਲਾ ਲੈ ਕੇ ਨਾਮ ਜਪਦੇ ਹੁੰਦੇ ਸੀ, ਕਿਉਂਕਿ ਮਾਲਾ ਹੁੰਦੀ ਕਿਤੇ 101 ਮਣਕੇ ਦੀ ਹੁੰਦੀ, ਕਿਤੇ 108 ਮਣਕਿਆਂ ਦੀ ਹੁੰਦੀ ਹੈ, ਕਿ ਬੰਦਾ ਕਹਿੰਦਾ ਇੰਨੀਆਂ ਮਾਲਾ ਫੇਰ ਲਈਆਂ ਤਾਂ ਇੰਨੇ ਹਜ਼ਾਰ ਜਾਪ ਹੋ ਗਏ। ਹੁੰਦਾ ਕਿ ਨਹੀਂ? ਹੁਣ ਬਾਬਾ ਫਰੀਦ ਪਹਿਲਾਂ ਮਾਲਾ ਲੈ ਕੇ ਜਾਪ ਕਰਦੇ ਹੁੰਦੇ ਸੀ, ਆਪਣੇ ਰੱਬ ਦਾ ਨਾਮ ਲੈਂਦੇ ਹੁੰਦੇ ਸੀ। ਪਰ ਇੱਕ ਦਿਨ ਐਸੀ ਘਟਨਾ ਹੋਈ ਕਿ ਉਹਨਾਂ ਨੇ ਮਾਲਾ ਹੀ ਤੋੜ ਦਿੱਤੀ। ਕਿਉਂ ਮਾਲਾ ਤੋੜੀ? ਕੀ ਘਟਨਾ ਹੋਈ ਇਦਾਂ ਦੀ? ਇੱਕ ਦਿਨ ਬਾਬਾ ਫਰੀਦ ਤੁਰੇ ਜਾ ਰਹੇ ਸੀ, ਸਵੇਰ ਦਾ ਸਮਾਂ, ਸਵੇਰ ਦਾ ਸਮਾਂ ਤੁਰੇ ਜਾ ਰਹੇ ਸੀ ਤਾਂ ਕੀ ਦੇਖਿਆ ਕਿ ਇੱਕ ਜਗ੍ਹਾ ਇੱਕ ਦੁੱਧ ਵੇਚਣ ਵਾਲਾ ਨੌਜਵਾਨ ਹੈ ਜੋ ਆਪਣਾ ਦੁੱਧ ਦਾ ਬਰਤਨ ਲੈ ਕੇ ਬੈਠਾ ਹੋਇਆ ਔਰ ਲੋਕ ਆ ਰਹੇ ਆ ਲਾਈਨਾਂ 'ਚ, ਉਹ ਕੋਲੋਂ ਦੁੱਧ ਪਵਾ ਰਹੇ ਆ। ਕੋਈ ਕਹਿ ਰਿਹਾ ਕਿਲੋ ਦੇ ਦੇ, ਉਹ ਕਿਲੋ ਵਾਲਾ ਭਰਦਾ ਆ, ਉਹਦੇ ਬਰਤਨ 'ਚ ਪਾ ਦਿੰਦਾ ਹੈ। ਕੋਈ ਕਹਿੰਦਾ ਅੱਧਾ ਕਿਲੋ ਦੇ ਦੇ, ਅੱਧਾ ਕਿਲੋ ਵਾਲਾ ਭਰਦਾ, ਉਹਦੇ ਬਰਤਨ 'ਚ ਪਾ ਦਿੰਦਾ ਹੈ। ਇੱਦਾਂ ਸਭ ਨੂੰ ਦੇ ਕੇ ਕੋਈ ਪੈਸੇ ਲਈ ਜਾ ਰਿਹਾ ਹੈ। ਫਿਰ ਅਚਾਨਕ ਕੀ ਦੇਖਿਆ ਬਾਬਾ ਫਰੀਦ ਨੇ ਕਿ ਜਿਹੜਾ ਸਭ ਨੂੰ ਕਿਲੋ, ਅੱਧਾ ਕਿਲੋ ਤੋਲ ਤੋਲ ਕੇ ਦੇ ਰਿਹਾ ਸੀ, ਉਹਨਾਂ ਕੋਲੋਂ ਪੈਸੇ ਲੈ ਰਿਹਾ ਸੀ, ਫਿਰ ਕੀ ਦੇਖਿਆ ਕਿ ਉਸੇ ਲਾਈਨ 'ਚ ਇੱਕ ਲੜਕੀ ਆਈ ਸਭ ਤੋਂ ਆਖਰ ਵਿੱਚ। ਹੁਣ ਉਹਨੇ ਬਰਤਨ ਅੱਗੇ ਕੀਤਾ ਤੇ ਇਹਨੇ ਪੁੱਛਿਆ ਨਹੀਂ ਕਿਲੋ ਚਾਹੀਦਾ, ਅੱਧਾ ਕਿਲੋ ਚਾਹੀਦਾ, ਪਾਉਂਦਾ ਗਿਆ, ਪਾਉਂਦਾ ਗਿਆ, ਜਦ ਤੱਕ ਉਹਦਾ ਬਰਤਨ ਭਰ ਨਹੀਂ ਗਿਆ ਨਾ, ਇਹ ਰੁਕਿਆ ਨਹੀਂ। ਹੁਣ ਜਦੋਂ ਭਰ ਗਿਆ, ਲੜਕੀ ਪੈਸੇ ਦੇਣ ਲੱਗੀ ਨਾ, ਪੈਸੇ ਵੀ ਨਹੀਂ ਲਏ। ਹੁਣ ਨਾਂਹ ਕਰ ਦਿੱਤੀ। ਉਹ ਲੜਕੀ ਚਲੀ ਗਈ ਤਾਂ ਬਾਬਾ ਫਰੀਦ ਇਹਦੇ ਕੋਲ ਗਏ। ਉਹ ਕਹਿੰਦੇ, ਇੱਕ ਗੱਲ ਦੱਸ ਓ ਨੌਜਵਾਨਾ, ਆ ਤੂੰ ਸਾਰਿਆਂ ਨੂੰ ਪੁੱਛਦਾ ਸੀ ਕਿੰਨਾ ਚਾਹੀਦਾ, ਕੋਈ ਕਹਿੰਦਾ ਅੱਧਾ ਕਿਲੋ, ਅੱਧਾ ਕਿਲੋ ਦੇ ਕੇ ਪੈਸੇ ਲੈਂਦਾ ਸੀ, ਕੋਈ ਕਹਿੰਦਾ ਕਿਲੋ, ਕਿਲੋ ਦੇ ਕੇ ਪੈਸੇ ਲੈਂਦਾ ਸੀ, ਪਰ ਜਦੋਂ ਲੜਕੀ ਆਈ, ਉਹਨੂੰ ਉਦੋਂ ਤੱਕ ਦਿੰਦਾ ਗਿਆ ਜਦ ਤੱਕ ਉਹਦਾ ਬਰਤਨ ਭਰ ਨਹੀਂ ਗਿਆ। ਔਰ ਉਹ ਪੈਸੇ ਦੇਣ ਲੱਗੀ, ਪੈਸੇ ਵੀ ਕਿਉਂ ਨਹੀਂ ਲਏ, ਕਿਉਂ? ਤਾਂ ਉਸ ਵੇਲੇ ਨੌਜਵਾਨ ਨੇ ਕਿਹਾ ਕਿ ਤੁਸੀਂ ਫਕੀਰ ਹੋ, ਇਸ ਲਈ ਤੁਹਾਡੇ ਤੋਂ ਕੀ ਪਰਦਾ, ਦਰਅਸਲ ਉਹ ਲੜਕੀ ਨਾਲ ਮੈਂ ਪਿਆਰ ਕਰਦਾ ਹਾਂ, ਔਰ ਜਿੱਥੇ ਪਿਆਰ ਹੁੰਦਾ ਉੱਥੇ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ। ਜ਼ਰਾ ਗੌਰ ਕਰਨਾ, ਜਿੱਥੇ ਪਿਆਰ ਹੁੰਦਾ ਉੱਥੇ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ। ਉਹਦਾ ਬਰਤਨ ਛੋਟਾ ਸੀ, ਜੇ ਹੋਰ ਬੜਾ ਬਰਤਨ ਹੁੰਦਾ ਤਾਂ ਮੈਂ ਉਹਨੂੰ ਵੀ ਭਰ ਦੇਣਾ ਸੀ। ਔਰ ਪਿਆਰ ਵਿੱਚ ਕੀਮਤ ਲਈ ਨਹੀਂ ਜਾਂਦੀ, ਪਿਆਰ 'ਚ ਤਾਂ ਹੁੰਦਾ ਮੈਂ ਕੀ ਦੇ ਸਕਦਾ ਆਪਣੇ ਮਹਿਬੂਬ ਨੂੰ। ਜਦੋਂ ਇੰਨੀ ਗੱਲ ਸੁਣੀ ਤਾਂ ਬਾਬਾ ਫਰੀਦ ਆ ਕੇ ਪੇੜ ਥੱਲੇ ਬਹਿ ਗਏ, ਮਾਲਾ ਫੇਰਨ ਲੱਗੇ ਤਾਂ ਮਾਲਾ ਵੱਲ ਧਿਆਨ ਗਿਆ। ਓ ਫਰੀਦਾ, ਇੱਕ ਉਹ ਨੌਜਵਾਨ ਹੈ, ਇੱਕ ਉਹ ਨੌਜਵਾਨ ਹੈ ਜੋ ਕਹਿੰਦਾ ਪਿਆਰ 'ਚ ਹਿਸਾਬ ਨਹੀਂ ਹੁੰਦਾ, ਤਾਂ ਇੱਕ ਤੇਰਾ ਇਸ਼ਕ ਕਿੱਦਾਂ ਦਾ, ਤੂੰ ਹਿਸਾਬ ਰੱਖਦਾ ਫਿਰਦਾ ਕਿੰਨੇ ਮਣਕੇ ਫੇਰੇ। ਕਹਿੰਦੇ ਉਸ ਵੇਲੇ ਮਾਲਾ ਤੋੜ ਦਿੱਤੀ ਕਿ ਲੈ ਐ ਰੱਬਾ, ਮੈਂ ਵੀ ਤੈਨੂੰ ਇੰਨਾ ਪਿਆਰ ਕਰਦਾ, ਜਦੋਂ ਮੈਂ ਵੀ ਕੋਈ ਹਿਸਾਬ ਕਿਤਾਬ ਨਹੀਂ ਕਰਨਾ ਕਿੰਨੀ ਵਾਰ ਨਾਮ ਲਿਆ ਤੇਰਾ। ਹੁਣ ਜਦ ਤੱਕ ਸਵਾਸ ਹੈ ਨਾਮ ਲੈਂਦੇ ਹੀ ਰਹਿਣਾ ਹੈ। ਤਾਂ ਹੀ ਤਾਂ ਕਿਹਾ ਜਾਂਦਾ ਨਾ ਕਿ साहिब ने एक दिन तस्बीह ही तोड़ दी, पूछा जो क्यों तो उसको दिया जवाब, क्यों गिन के नाम लूं मैं जो मुझे देता है बेहिसाब। ਕਿ ਉਹਦਾ ਨਾਮ ਗਿਣ ਕੇ ਕੀ ਲੈਣਾ ਜਿਹੜਾ ਮੈਨੂੰ ਬੇਹਿਸਾਬ ਦੇ ਰਿਹਾ ਹੈ, ਤਾਂ ਫਿਰ ਮੈਂ ਵੀ ਹਰ ਸਾਹ ਨਾਲ ਹੀ ਉਹਦਾ ਨਾਮ ਲੈਣਾ ਹੈ। ਫਿਰ ਮੈਂ ਕਿ ਜਦੋਂ ਉਹ ਦਾਤਾਂ ਦੇਣ ਲੱਗੇ ਗਿਣਤੀ ਨਹੀਂ ਕਰਦਾ, ਹਿਸਾਬ ਨਹੀਂ ਕਰਦਾ, ਤਾਂ ਅਸੀਂ ਨਾਮ ਲੈਣ ਲੱਗੇ ਹਿਸਾਬ ਕਿਉਂ ਕਰੀਏ? ਪਰ ਬੰਦਾ ਦੇਖੋ, ਬੰਦਾ ਹਿਸਾਬ ਕਰਦਾ ਹੈ, ਮੈਂ ਇੰਨੀ ਵਾਰ ਰੱਬ ਦਾ ਨਾਮ ਲਿਆ, ਇੰਨੀਆਂ ਨਮਾਜ਼ਾਂ ਪੜ੍ਹੀਆਂ, ਇੰਨੀ ਵਾਰ ਹੱਜ ਕੀਤਾ। ਹੁਣ ਕਿਸੇ ਨੂੰ ਪੁੱਛ ਲਓ ਨਾ, ਕਿੰਨੀ ਵਾਰ ਨਮਾਜ਼ ਪੜ੍ਹਦਾ? ਪੰਜ ਟਾਈਮ। ਕਿੰਨੀ ਵਾਰ ਹੱਜ ਕੀਤਾ? ਇੰਨੀ ਵਾਰ ਹੱਜ ਕੀਤਾ। ਕਿੰਨੀ ਵਾਰ ਪੂਜਾ ਕੀਤੀ? ਇੰਨੀ ਵਾਰ। ਕਿੰਨੇ ਵਰਤ ਰੱਖੇ? ਇੰਨੇ ਵਰਤ ਰੱਖੇ। ਬੰਦਾ ਵਰਤਾਂ ਦਾ, ਬੰਦਾ ਦਾਨ ਪੁੰਨ ਦਾ ਵੀ ਹਿਸਾਬ ਰੱਖਦਾ, ਰੱਬਾ ਤੇਰੇ ਨਾਂ ਤੇ ਇੰਨਾ ਦਾਨ ਕੀਤਾ। ਬੋਲੋ, ਸਮਝਦੇ ਹੋ ਕਿ ਨਹੀਂ? ਉਹ ਜੇ ਉਹਦੀ ਖਾਤਰ ਕਰ ਰਹੇ ਹੋ ਤਾਂ ਹਿਸਾਬ ਨਾ ਰੱਖੋ, ਜੋ ਹੋ ਸਕਦਾ ਹੈ ਉਹ ਕਰਦੇ ਚਲੇ ਜਾਈਏ। ਜਦੋਂ ਉਹਦੀ ਖਾਤਰ ਕਰਦੇ ਚਲੇ ਜਾਂਦੇ ਆ ਤਾਂ ਫਿਰ ਉਹ ਵੀ ਸਾਨੂੰ ਭਰਦਾ ਚਲਾ ਜਾਂਦਾ ਹੈ, ਕਿਉਂਕਿ ਫਿਰ ਜਿੱਦਾਂ ਦੱਸਿਆ ਉਹ ਨੌਜਵਾਨ ਨੇ ਕਿਹਾ, ਮੈਂ ਉਹਦੇ ਨਾਲ ਇਸ਼ਕ ਕਰਦਾ ਹਾਂ। ਉਹਦਾ ਬਰਤਨ ਤਾਂ ਛੋਟਾ ਸੀ, ਜੇ ਵੱਡਾ ਹੁੰਦਾ ਉਹ ਵੀ ਭਰ ਦੇਣਾ ਸੀ। ਤਾਂ ਤੁਸੀਂ ਵੀ ਆਪਣੇ ਰੱਬ ਨਾਲ ਇਸ਼ਕ ਕਰਕੇ ਦੇਖੋ, ਉਹ ਵੀ ਇੰਨਾ ਭਰ ਦੇਗਾ ਕਿ ਤੁਹਾਡੇ ਜੀਵਨ ਦਾ ਬਰਤਨ ਛੋਟਾ ਪੈ ਜਾਏਗਾ। ਤਾਂ ਹੀ ਤਾਂ ਕਹਿੰਦੇ ਨਾ ਕਿ ਦਿੰਦਾ ਦੇ, ਲੈਂਦੇ ਥੱਕ ਪਾਹੀ। ਬੰਦਾ ਥੱਕ ਜਾਂਦਾ ਹੈ, ਪਰ ਜਦੋਂ ਦੇਣ ਤੇ ਆ ਜਾਵੇ ਇੰਨਾ ਦਿੰਦਾ ਕਿ ਉਹਦੀਆਂ ਦਾਤਾਂ, ਜੇਵਡ ਆਪ ਤੇਵਡ ਤੇਰੀ, ਉਹਦੀਆਂ ਦਾਤਾਂ ਦਾ ਕੋਈ ਅੰਤ ਨਹੀਂ ਹੈ। ਪਰ ਹੁਣ ਬੰਦਾ ਕਰੇ ਕੀ? ਬੰਦਾ ਇਸ਼ਕ ਹੀ ਉਹਨਾਂ ਨਾਲ ਕਰਕੇ ਬੈਠਾ ਹੈ ਜਿਨ੍ਹਾਂ ਦੀ ਆਪਣੀਆਂ ਹੱਦਾਂ ਆ। ਜਵਾਬ ਦਿਓ ਸਾਨੂੰ। ਬੰਦਾ ਇਸ਼ਕ ਹੀ ਉਹਨਾਂ ਨਾਲ ਕਰਕੇ ਬੈਠਾ ਜਿਨ੍ਹਾਂ ਦੀ ਆਪਣੀਆਂ ਹੱਦਾਂ, ਔਰ ਬੰਦਾ ਚਾਹੁੰਦਾ ਜ਼ਿਆਦਾ ਆ, ਪਰ ਅਗਲਾ ਕੀ ਕਰੇ? ਤਾਂ ਉਹੀ ਗੱਲ ਹੋ ਗਈ, ਇੱਕ ਬੰਦੇ ਕੋਲ ਮੰਗਣ ਜਾਂਦੇ ਆ, ਸਾਨੂੰ ਲੱਖ ਚਾਹੀਦਾ ਹੈ, ਤਾਂ ਅਗਲੇ ਦੀ ਜੇਬ 'ਚ 10,000 ਹੈ। ਹੁਣ ਜਿਹਦੀ ਜੇਬ 'ਚ ਹੀ 10,000 ਆ, ਲੱਖ ਕਿੱਥੋਂ ਮਿਲੇਗਾ ਤੁਹਾਨੂੰ? ਸਮਝ ਰਹੇ ਹੋ ਕਿ ਨਹੀਂ? ਅੱਜ ਬੰਦਾ ਦੁਨੀਆ ਤੋਂ ਆਸ ਰੱਖਦਾ, ਦੁਨੀਆ ਤਾਂ ਪਹਿਲੇ ਹੀ ਨਿਰਾਸ਼ ਬੈਠੀ ਹੈ, ਉਹਨੇ ਤੈਨੂੰ ਕੀ ਦੇਣਾ? ਮੰਗਣਾ ਤਾਂ ਉਹਤੋਂ ਮੰਗ ਜੋ ਦਾਤਾਂ ਦਾ ਭੰਡਾਰ ਹੈ। ਤਾਂ ਹੀ ਤਾਂ ਅਸੀਂ ਹਮੇਸ਼ਾ ਦੱਸੀਦਾ ਕਿ ਰਿਜ਼ਕ ਦੇਣ ਵਾਲਾ, ਖੁਸ਼ੀਆਂ ਦੇਣ ਵਾਲਾ ਉਹ ਮਾਲਿਕ ਹੈ। ਉਹਤੇ ਵਿਸ਼ਵਾਸ ਰੱਖਾਂਗੇ ਤਾਂ ਉਹਨਾਂ ਕਿਹਦੇ ਕਿਹਦੇ ਜ਼ਰੀਏ ਤੁਹਾਨੂੰ ਖੁਸ਼ੀਆਂ ਦੇ ਦੇਣੀਆਂ ਹੈ, ਤੁਹਾਨੂੰ ਰਿਜ਼ਕ ਦੇ ਦੇਣਾ, ਉਹੀ ਜਾਣਦਾ ਹੈ। ਤਾਂ ਜੇ ਅਸੀਂ ਕਵਾਂਗੇ, ਹੁਣ ਇਹ ਗੱਲ ਕਰ ਦਈਏ, ਜੇ ਅਸੀਂ ਕਵਾਂਗੇ, ਉਹ ਲੈ ਵੀ ਮੇਰੀ ਭੂਆ ਇੰਗਲੈਂਡ 'ਚ ਬੈਠੀ ਹੈ, ਮੇਰਾ ਚਾਚਾ ਕੈਨੇਡਾ 'ਚ ਬੈਠਾ, ਉਹ ਮੈਨੂੰ ਖਰਚਾ ਭੇਜੇਗਾ, ਚਾਚਾ ਨਾਰਾਜ਼ ਹੋ ਗਿਆ, ਖਰਚਾ ਕਿੱਥੋਂ ਆਏਗਾ? ਇਹਦਾ ਮਤਲਬ ਅਸੀਂ ਸੋਚਦੇ ਹਾਂ ਉਹੀ ਦੇਣ ਵਾਲਾ ਹੈ, ਪਰ ਦੇਣ ਵਾਲਾ ਕੋਈ ਇਨਸਾਨ ਨਹੀਂ ਹੁੰਦਾ, ਦੇਣ ਵਾਲਾ ਉਹ ਦਾਤਾ ਹੁੰਦਾ ਹੈ। ਇਸ ਲਈ ਬੰਦਾ ਇਹ ਸੋਚੇ ਕਿ ਮੈਨੂੰ ਆਪਣੇ ਰੱਬ ਤੇ ਯਕੀਨ ਹੈ ਕਿ ਜਿਹੜਾ ਪੱਥਰਾਂ ਅੰਦਰ ਕੀੜਿਆਂ ਨੂੰ ਦੇ ਰਿਹਾ ਹੈ, ਜ਼ਮੀਨ ਦੇ ਅੰਦਰ ਬੈਠੇ ਕੀੜੇ ਮਕੌੜਿਆਂ ਨੂੰ ਦੇ ਰਿਹਾ ਹੈ, ਕੀ ਉਹ ਮੈਨੂੰ ਨਹੀਂ ਦੇਗਾ? ਜ਼ਰਾ ਸੋਚ ਕੇ ਦੇਖੋ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਇੱਕ ਗੱਲ ਕਵਾਂਗੇ ਕਿ ਆਪਣੇ ਰੱਬ ਤੇ ਭਰੋਸਾ ਰੱਖੋ, ਕਿਉਂਕਿ ਨੀਚਾਂ ਦੀ ਅਸ਼ਨਾਈ ਨਾਲੋਂ ਫੈਜ਼ ਕਿਸੇ ਨਹੀਂ ਪਾਇਆ, ਕਿੱਕਰ ਤੇ ਅੰਗੂਰ ਚੜ੍ਹਾਇਆ, ਹਰ ਪੱਤਾ ਜ਼ਖਮਾਇਆ। ਸਮਝ ਆਈ ਕਿ ਨਹੀਂ? ਇਹ ਮੀਆਂ ਮੁਹੰਮਦ ਬਖਸ਼ ਜੀ ਨੇ ਬੜੀ ਪਿਆਰੀ ਗੱਲ ਕਹੀ ਹੈ ਕਿ ਨੀਚਾਂ ਦੀ ਅਸ਼ਨਾਈ ਨਾਲੋਂ ਫੈਜ਼ ਕਿਸੇ ਨਹੀਂ ਪਾਇਆ, ਕਿੱਕਰ ਤੇ ਅੰਗੂਰ ਚੜ੍ਹਾਇਆ, ਹਰ ਪੱਤਾ ਜ਼ਖਮਾਇਆ। ਉਹ ਕਹਿੰਦੇ ਕਿੱਕਰ ਦੇ ਪੇੜ ਤੇ ਨਾ ਅੰਗੂਰ ਦੀ ਬੇਲ ਚੜ੍ਹਾ ਦਿਓ, ਤਾਂ ਤੁਸੀਂ ਦੇਖੋਗੇ ਉਹਦੇ ਸਾਰੇ ਪੱਤਿਆਂ 'ਚ ਕੰਡੇ ਚੁੱਭੇ ਹੋਣਗੇ।
ਕਿਉਂਕਿ ਅੰਗੂਰ ਦੀ ਬੇਲ ਦੇ ਪੱਤੇ ਬੜੇ ਨਰਮ ਹੁੰਦੇ ਆ, ਤਾਂ ਕੰਡੇ ਤੁਹਾਨੂੰ ਪਤਾ ਹੀ ਹੈ। ਉਹ ਜਿੱਦਾਂ ਜਿੱਦਾਂ ਬੇਲ ਨੇ ਵਧਣਾ ਹੈ, ਕਿੱਕਰ ਦੇ ਕੰਡਿਆਂ ਨੇ ਉਹਨੂੰ ਚੀਰਦੇ ਚਲੇ ਜਾਣਾ ਹੈ। ਕਹਿੰਦੇ ਇਸੇ ਤਰ੍ਹਾਂ ਜੇ ਇਨਸਾਨ ਸੋਚੇ ਕਿ ਜਿਨ੍ਹਾਂ ਦੀ ਸੋਚ ਨੀਵੀਂ ਹੈ, ਜਿਹੜੇ ਆਪ ਬੁਰਾਈ ਨਾਲ ਭਰੇ ਹੋਏ ਆ, ਉਹਨਾਂ ਨਾਲ ਯਾਰੀ ਲਾਵਾਂਗੇ ਔਰ ਮੇਰੇ ਜੀਵਨ 'ਚ ਖੁਸ਼ੀਆਂ ਆ ਜਾਣਗੀਆਂ, ਤਾਂ ਕਹਿੰਦੇ ਨੀਚਾਂ ਦੀ ਅਸ਼ਨਾਈ ਨਾਲੋਂ, ਅਸ਼ਨਾਈ ਦਾ ਮਤਲਬ ਹੈ ਉਹਦੇ ਨਾਲ ਪਿਆਰ ਕਰਨਾ, ਉਹਦੇ ਨਾਲ ਯਾਰੀ ਲਾਣੀ। ਔਰ ਬੰਦਾ ਸੋਚੇ ਇਹ ਨੀਚ ਨਾਲ ਯਾਰੀ ਲਾ ਕੇ, ਕਿਉਂਕਿ ਨੀਚ ਦਾ ਮਤਲਬ ਕੀ ਹੈ? ਨੀਚ ਦਾ ਮਤਲਬ ਜਾਤ ਪਾਤ ਦੀ ਗੱਲ ਨਹੀਂ ਕਰ ਰਹੇ, ਨੀਚ ਦਾ ਮਤਲਬ ਹੈ ਇਨਸਾਨ ਦੀ ਸੋਚ। ਕਿਉਂਕਿ ਕਈ ਕਹਿਣ ਨੂੰ ਤਾਂ ਬੜੇ ਧਨਵਾਨ ਹੁੰਦੇ ਐ, ਕਹਿਣ ਨੂੰ ਤਾਂ ਬੜੀ ਬੰਦਾ ਕਹਿੰਦਾ ਮੇਰੀ ਬੜੀ ਇੱਜ਼ਤ ਹੈ, ਮੇਰਾ ਬੜਾ ਨਾਮ ਹੈ, ਪਰ ਕਰਨੀ ਉਹਨਾਂ ਦੀ ਕੀ ਹੁੰਦੀ ਹੈ? ਨੀਚ। ਸਮਝਦੇ ਹੋ ਕਿ ਨਹੀਂ? ਕਿਉਂਕਿ ਬੰਦਾ, ਜਿੱਦਾਂ ਸ੍ਰੀ ਗੁਰੂ ਰਵਿਦਾਸ ਜੀ ਨੇ ਵੀ ਕਿਹਾ ਹੈ ਕਿ ਰਵਿਦਾਸ ਜਨਮ ਕੇ ਕਾਰਨੇ ਹੋਤ ਨਾ ਕੋਊ ਨੀਚ, ਨਰ ਕੋ ਨੀਚ ਕਰ ਡਾਰੀ ਹੈ ਓਛੇ ਕਰਮ ਕਾ ਕੀਚ। ਕਿ ਓਛੇ ਕਰਮ, ਬੁਰੇ ਕਰਮ ਜਦੋਂ ਇਨਸਾਨ ਕਰਦਾ ਹੈ ਤਾਂ ਬੁਰੇ ਕਰਮ ਹੀ ਇਨਸਾਨ ਨੂੰ ਨੀਚ ਬਣਾ ਦਿੰਦੇ ਹੈ। ਕਹਿੰਦੇ ਜਨਮ ਨਾਲ ਕੋਈ ਨੀਚ ਨਹੀਂ ਹੁੰਦਾ, ਜਨਮ ਨਾਲ ਕੋਈ ਉੱਚਾ ਨਹੀਂ ਹੁੰਦਾ। ਉੱਚਾ ਵੀ ਇਨਸਾਨ ਆਪਣੀ ਕਰਨੀ ਨਾਲ ਹੁੰਦਾ ਹੈ ਤਾਂ ਨੀਚਾ ਵੀ ਇਨਸਾਨ ਆਪਣੀ ਕਰਨੀ ਨਾਲ ਹੁੰਦਾ ਹੈ। ਹੁਣ ਜਿਹਦੀ ਕਰਨੀ ਨੀਚ ਹੈ, ਬੇਸ਼ੱਕ ਉਹ ਜਿੰਨੀ ਮਰਜ਼ੀ ਉੱਚੀ ਸਟੇਜ ਤੇ ਬੈਠਾ ਹੋਵੇ, ਪਰ ਜੇ ਕਰਨੀ ਨੀਚ ਹੈ ਤਾਂ ਉਹਦੇ ਨਾਲ ਯਾਰੀ ਲਾ ਲਵਾਂਗੇ ਤਾਂ ਸਾਨੂੰ ਲਾਭ ਨਹੀਂ ਹੋਏਗਾ, ਉਲਟਾ ਸਾਨੂੰ ਉਸੇ ਤਰ੍ਹਾਂ ਨੁਕਸਾਨ ਹੋਏਗਾ। ਜਿੱਦਾਂ ਅੰਗੂਰ ਦੀ ਵੇਲ ਉੱਚੇ ਕਿੱਕਰ ਦੇ ਪੇੜ ਤੇ ਚੜ੍ਹ ਵੀ ਜਾਵੇ ਨਾ, ਤਾਂ ਉੱਚੇ ਜਾ ਕੇ ਉਹਨੂੰ ਫਾਇਦਾ ਨਹੀਂ ਹੁੰਦਾ, ਬਲਕਿ ਉਲਟਾ ਆਪਣੇ ਪੱਤਿਆਂ ਨੂੰ ਚਿਰਾ ਕੇ ਬਹਿ ਜਾਂਦਾ ਹੀ ਆ। ਸਮਝ ਆ ਰਹੀ ਸਾਡੀ ਗੱਲ? ਇਸ ਲਈ ਬੰਦੇ ਨਾਲ ਯਾਰੀ ਲਾਉਣ ਤੋਂ ਪਹਿਲਾਂ ਉਹਦਾ ਕਰੈਕਟਰ ਦੇਖੋ, ਕਿਰਦਾਰ ਦੇਖੋ, ਇਹ ਨਾ ਦੇਖੋ ਕਿ ਧਨ ਕਿੰਨਾ ਹੈ। ਕਿਉਂਕਿ ਹੁਣ ਹੋਵੇ ਲੱਖਾਂ ਕਰੋੜਾਂ, ਪਰ ਕਰਦਾ ਨਸ਼ੇ ਹੋਵੇ, ਹੋਵੇ ਜੁਆਰੀ, ਉਹਦੇ ਨਾਲ ਯਾਰੀ ਲਾ ਲਓਗੇ ਤਾਂ ਤੁਹਾਨੂੰ ਤਾਰ ਦੇਗਾ ਉਹ? ਬੇਸ਼ੱਕ ਕੋਈ ਫਕੀਰ ਹੋਵੇ, ਹੱਥ ਤੇ ਸੁੱਕੀ ਰੋਟੀ ਹੋਵੇ, ਅਗਰ ਉਹਦੀ ਕਰਨੀ ਅੱਛੀ ਹੈ, ਉਹਦੇ ਨਾਲ ਯਾਰੀ ਲਾ ਲਓ, ਕਿਉਂਕਿ ਅੱਛੇ ਨਾਲ ਯਾਰੀ ਲਾ ਕੇ ਤੁਹਾਡੇ ਜੀਵਨ 'ਚ ਅੱਛਾਈ ਆਏਗੀ। ਸਮਝ ਆ ਰਹੀ ਹੈ ਕਿ ਨਹੀਂ? ਇਸ ਲਈ ਕਿਸੇ ਨਾਲ ਮਿੱਤਰਤਾ ਕਰਨ ਤੋਂ ਪਹਿਲਾਂ ਉਹਦੀ ਕਰਨੀ ਦੇਖੋ, ਉਹਦੇ ਕਰਮ ਦੇਖੋ, ਇਹ ਅੱਛਾ ਹੈ ਜਾਂ ਬੁਰਾ ਹੈ। ਪਰ ਅੱਜ ਇਨਸਾਨ, ਜ਼ਰਾ ਗੌਰ ਕਰਨਾ, ਅੱਜ ਇਨਸਾਨ ਯਾਰੀ ਵੀ ਲਾਂਦਾ ਹੈ ਤਾਂ ਇਹ ਨਹੀਂ ਦੇਖਦਾ ਕਰਨੀ, ਇਹ ਦੇਖਦਾ ਕਿ ਮਾਲ ਕਿੰਨਾ ਕੁ, ਗੱਡੀਆਂ ਕਿੰਨੀਆਂ ਕੁ, ਇਹਦੇ ਕੋਲ ਸਮਾਨ ਕਿੰਨਾ ਕੁ, ਤਾਂ ਕਿ ਉਹਦਾ ਲਾਭ ਲਵਾਂ। ਸਮਝਦੇ ਹੋ ਕਿ ਨਹੀਂ? ਕਹਿੰਦੇ ਹੈ, ਇੱਥੇ ਇੱਕ ਬੜੀ ਪਿਆਰੀ ਗੱਲ ਯਾਦ ਆ ਗਈ ਸਾਨੂੰ, ਇਹ ਗੱਲ ਬੜੀ ਸਮਝਣ ਵਾਲੀ ਹੈ ਕਿ ਸਵਾਮੀ ਵਿਵੇਕਾਨੰਦ ਦਾ ਇੱਕ ਮਿੱਤਰ ਸੀ। ਸਵਾਮੀ ਵਿਵੇਕਾਨੰਦ ਦਾ ਮਿੱਤਰ ਸੀ। ਮਾਤਾ ਪਿਤਾ ਨੇ ਉਹਨੂੰ ਕਿਹਾ ਕਿ ਬੇਟਾ, ਤੇਰੇ ਵਾਸਤੇ ਲੜਕੀ ਪਸੰਦ ਕੀਤੀ ਹੈ, ਚੱਲ ਲੜਕੀ ਵਾਲਿਆਂ ਕੋਲ ਜਾਣਾ ਹੈ, ਤਾਂ ਕਿ ਤੂੰ ਲੜਕੀ ਦੇਖ ਲਵੇਂ ਔਰ ਲੜਕੀ ਤੈਨੂੰ ਦੇਖ ਲਵੇ, ਫਿਰ ਤੁਹਾਡਾ ਰਿਸ਼ਤਾ ਕਰਨਾ ਹੈ। ਹੁਣ ਉਹ ਮਿੱਤਰ ਵਿਵੇਕਾਨੰਦ ਦੇ ਨਾਲ ਬੜਾ ਪਿਆਰ ਕਰਦਾ ਸੀ, ਕੁਝ ਵੀ ਸਲਾਹ ਕਰਦਾ ਸੀ ਤਾਂ ਉਹ ਆਪਣੇ ਮਿੱਤਰ ਦੀ ਸਲਾਹ ਲੈ ਕੇ ਕਰਦਾ ਸੀ। ਹੁਣ ਜਦੋਂ ਉਹਨਾਂ ਨੇ ਆ ਕੇ ਵਿਵੇਕਾਨੰਦ ਨੂੰ ਦੱਸਿਆ ਕਿ ਨਾਲ ਮਿੱਤਰ ਤੂੰ ਵੀ ਚੱਲ, ਤਾਂ ਉਸ ਵੇਲੇ ਵਿਵੇਕਾਨੰਦ ਜੀ ਹਾਲੇ ਸਵਾਮੀ ਵਿਵੇਕਾਨੰਦ ਨਹੀਂ ਹੋਏ ਸੀ, ਹਾਲੇ ਨਰਿੰਦਰ ਸੀ ਉਹ, ਜਿੱਦਾਂ ਬੰਦਾ ਕਹਿੰਦਾ ਸਕੂਲ ਕਾਲਜਾਂ 'ਚ ਪੜ੍ਹਨ ਵਾਲੇ ਮਿੱਤਰ। ਪਰ ਹਾਲੇ ਬੇਸ਼ੱਕ ਵਿਵੇਕਾਨੰਦ ਨਹੀਂ ਹੋਏ ਸੀ, ਪਰ ਫਿਰ ਵੀ ਸਮਝ ਬੜੀ ਸੀ। ਤਾਂ ਵਿਵੇਕਾਨੰਦ ਜੀ ਨੇ ਕੀ ਕਿਹਾ? ਮਿੱਤਰ, ਇੱਕ ਸ਼ਰਤ ਤੇ ਤੇਰੇ ਨਾਲ ਜਾਣਾ ਮੈਂ। ਕਹਿੰਦਾ ਜੀ, ਉਹ ਕਿਹੜੀ ਸ਼ਰਤ ਹੈ? ਕਹਿੰਦਾ, ਜੇ ਤੂੰ ਸੂਟ ਬੂਟ ਪਾਉਣ ਦੀ ਬਜਾਏ ਸਿੰਪਲ ਚੱਪਲ 'ਚ ਚੱਲੋ। ਸਮਝਦੇ ਹੋ ਕਿ ਨਹੀਂ? ਸਧਾਰਨ ਕੁੜਤਾ ਪਜਾਮਾ ਪਾਣਾ ਹੈ ਔਰ ਸਿੰਪਲ ਕੱਪੜਿਆਂ 'ਚ ਜਾਣਾ ਹੈ। ਜੇ ਸਿੰਪਲ ਬਣ ਕੇ ਜਾਊਂਗਾ, ਫਿਰ ਮੈਂ ਤੇਰੇ ਨਾਲ ਚੱਲਣਾ, ਨਹੀਂ ਤਾਂ ਮੈਂ ਨਹੀਂ ਜਾਣਾ। ਕਿਉਂਕਿ ਸਵਾਮੀ ਵਿਵੇਕਾਨੰਦ ਜੀ ਨੇ ਆਪ ਤੇ ਮੈਰਿਜ ਕੀਤੀ ਨਹੀਂ ਸੀ, ਉਹ ਤਾਂ ਸੰਸਾਰ ਨੂੰ ਤਾਰਨ ਵਿੱਚ ਲੱਗ ਗਏ ਸੀ। ਪਰ ਆਪਣੇ ਮਿੱਤਰ ਨੂੰ ਸਲਾਹ ਕੀ ਦਿੱਤੀ? ਉਹ ਮਿੱਤਰ ਕਹਿੰਦਾ, ਕਮਾਲ ਦੀ ਗੱਲ ਹੈ ਯਾਰ, ਇਹ ਤੂੰ ਕੀ ਕਹਿ ਰਿਹਾ ਹੈ? ਲੋਕ ਜਾਂਦੇ ਆ ਲੜਕੀ ਦੇਖਣ, ਚੰਗੇ ਬੂਟ ਪਾਉਂਦੇ ਆ, ਚੰਗਾ ਕੋਟ ਪੈਂਟ ਪਾਉਂਦੇ ਆ, ਚੰਗਾ ਵਧੀਆ ਰੂਪ ਬਣਾ ਕੇ ਜਾਂਦੇ ਆ ਤਾਂ ਕਿ ਲੜਕੀ ਪਸੰਦ ਕਰ ਲਵੇ। ਆ ਤੂੰ ਮੈਨੂੰ ਕੀ ਕਹਿ ਰਿਹਾ ਹੈ ਕਿ ਚੱਪਲ ਪਾ ਕੇ ਜਾਣੀ ਹੈ? ਜਿੱਦਾਂ ਕਹਿੰਦੇ ਨਾ ਕੈਂਚੀ ਚੱਪਲ, ਉਹ ਪਾ ਕੇ ਜਾਣੀ ਹੈ ਔਰ ਸਧਾਰਨ ਕੁੜਤਾ ਪਜਾਮਾ ਪਾ ਕੇ ਜਾਣਾ ਹੈ, ਬਾਲ ਵੀ ਬਖੇਰ ਕੇ ਜਾਣਾ ਹੈ, ਉੱਦਾਂ ਦੇ ਹਾਲਾਤ ਵਿੱਚ ਜਾਣਾ ਜਿੱਦਾਂ ਤੂੰ ਘਰ 'ਚ ਰੋਜ਼ ਰਹਿੰਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਉਹ ਕਹਿੰਦਾ, ਕਾਰਨ ਕੀ ਹੈ? ਤਾਂ ਵਿਵੇਕਾਨੰਦ ਜੀ ਕਹਿੰਦੇ, ਉਹ ਗੱਲ ਸੁਣ, ਅੱਜ ਹੁੰਦਾ ਕੀ ਹੈ, ਘਰ ਟੁੱਟਦੇ ਕਦੋਂ ਹੈ? ਜਦੋਂ ਬੰਦਾ ਐਨ ਠਾਠ ਬਾਠ ਨਾਲ ਆਪਣਾ ਟੋਰ ਕੱਢ ਕੇ ਚਲਾ ਜਾਂਦਾ ਹੈ ਔਰ ਉਹ ਲੜਕੀ ਸ਼ਾਦੀ ਕਰਕੇ ਘਰ ਆ ਜਾਂਦੀ। ਘਰ ਜਦੋਂ ਆ ਕੇ ਸਿੰਪਲ ਦੇਖਦੀ ਤਾਂ ਫਿਰ ਉਹਦਾ ਦਿਲ ਹੀ ਟੁੱਟ ਜਾਂਦਾ, ਦੇਖਿਆ ਤਾਂ ਕੁਛ ਨਹੀਂ, ਨਿਕਲਿਆ ਕੁਛ। ਜੇ ਸੱਚਾ ਪਿਆਰ ਹੋਏਗਾ ਨਾ, ਸਿੰਪਲ ਬਣ ਕੇ ਜਾਓ, ਉਹ ਲਾਈਫ ਲੈ ਕੇ ਜਾਓ ਜਿੱਦਾਂ ਦੇ ਤੁਸੀਂ ਆਪਣੇ ਜੀਵਨ 'ਚ ਰਹਿੰਦੇ ਹੋ, ਕਿਉਂਕਿ ਉੱਥੇ ਲੜਕੀ ਤੁਹਾਨੂੰ ਪਸੰਦ ਕਰਕੇ ਤੈਨੂੰ ਚੁਣੇਗੀ। ਤਾਂ ਜਿਹੜੀ ਬੁਰੀ ਹਾਲਤ ਵਿੱਚ ਤੈਨੂੰ ਚੁਣੇਗੀ ਨਾ, ਉਹ ਕੱਲ੍ਹ ਨੂੰ ਮਾੜੇ ਤੋਂ ਮਾੜੇ ਹਾਲਾਤ ਵਿੱਚ ਵੀ ਤੇਰੇ ਨਾਲ ਖੜੀ ਹੋਏਗੀ। ਗੱਲ ਬੜੀ ਸਮਝਣ ਵਾਲੀ ਵਿਵੇਕਾਨੰਦ ਜੀ ਦੀ, ਪਰ ਤੁਹਾਨੂੰ ਠਹਿਰ ਕੇ ਸਮਝ ਆਣੀ ਹੈ। ਸਮਝ ਆ ਰਹੀ ਹੈ ਕਿ ਨਹੀਂ? ਕਿਉਂਕਿ ਜਿਹਨਾਂ ਤੁਹਾਡੀ ਉਹ ਹਾਲਤ ਨਾਲ ਚੁਣਾਵ ਕਰ ਲਿਆ ਕਿ ਠੀਕ ਹੈ, ਇਦਾਂ ਦਾ ਹੈ, ਚੱਪਲ ਪਾਈ ਹੈ, ਕੁੜਤਾ ਪਜਾਮਾ, ਮੈਨੂੰ ਕਬੂਲ ਹੈ, ਇਹਦਾ ਮਤਲਬ ਉਹਨਾਂ ਤੇਰੇ ਅਸਲੀ ਰੂਪ ਨਾਲ ਪਿਆਰ ਕੀਤਾ ਹੈ। ਕਿਉਂਕਿ ਘਰ 'ਚ ਤੁਸੀਂ ਕਿੱਦਾਂ 24 ਘੰਟੇ ਕਿੱਦਾਂ ਰਹਿੰਦੇ ਹੋ, ਪਰ ਕਿਸੇ ਨੂੰ ਮਿਲਣ ਜਾਣਾ ਹੋਵੇ ਤਾਂ ਬਸ ਉਹ 10 ਕੁ ਮਿੰਟ 'ਚ ਤੁਸੀਂ ਇਦਾਂ ਦੀ ਤਿਆਰੀ ਕਰ ਲੈਂਦੇ ਹੋ, ਸ਼ੈਂਪੂ, ਪਾਊਡਰ, ਲਿਪਸਟਿਕ, ਇਹ ਵੋ, ਕਿ ਅਗਲਾ ਦੇਖ ਕੇ ਕਹਿੰਦਾ ਹੈ। ਜਿੱਦਾਂ ਕਹਿੰਦੇ ਨਾ, ਨੱਥੂ ਲਾਲ ਦੀ ਗੱਲ ਯਾਦ ਆ ਗਈ, ਥੋੜਾ ਹੱਸ ਵੀ ਲਿਆ ਕਰੋ। ਨੱਥੂ ਲਾਲ ਦੀ ਗੱਲ ਯਾਦ ਆ ਗਈ। ਨੱਥੂ ਲਾਲ ਦੀ ਪਤਨੀ ਦਾ ਕਹਿੰਦੇ ਜਨਮ ਦਿਨ ਸੀ। ਨੱਥੂ ਲਾਲ ਉਹਦੇ ਵਾਸਤੇ ਗਿਫਟ ਲਿਆਂਦਾ। ਜਦੋਂ ਗਿਫਟ ਲਿਆਂਦਾ, ਉਹਨੇ ਗਿਫਟ ਖੋਲ੍ਹਿਆ, ਦੇਖਿਆ ਆਈਫੋਨ ਦਾ ਡੱਬਾ। ਉਹ ਕਹਿੰਦੀ, ਆਈਫੋਨ ਨਵਾਂ? ਨੱਥੂ ਲਾਲ ਕਹਿੰਦਾ, ਹਾਂ ਦੇਖ। ਹੁਣ ਉਹ ਖੋਲ੍ਹਣ ਲੱਗੀ, ਜਦੋਂ ਖੋਲ੍ਹਿਆ ਤਾਂ ਵਿੱਚੋਂ ਨਿਕਲਿਆ ਨੋਕੀਆ, ਯਾਨੀ ਨਿੱਕਾ ਜਿਹਾ ਫੋਨ। ਉਹ ਕਹਿੰਦੀ, ਆਹ ਕੀ ਡੱਬਾ ਆਈਫੋਨ ਦਾ ਆ, ਵਿੱਚੋਂ ਕੀ ਕੱਢਿਆ? ਉਹ ਕਹਿੰਦਾ, ਬਦਲਾ ਲਿਆ ਮੈਂ, ਜਦੋਂ ਮੈਂ ਵੀ ਤੈਨੂੰ ਦੇਖਣ ਆਇਆ ਸੀ ਤਾਂ ਇੱਦਾਂ ਹਾਰ ਸ਼ਿੰਗਾਰ ਕੇ ਖੜਾ ਕਰਤਾ ਕਿ ਸਾਹਮਣੇ ਕੁਛ ਹੂਰ ਸੀ, ਨਿਕਲੀ ਕੁਛ ਹੋਰ। ਇਹ ਤਾਂ ਇੱਥੇ ਆ ਕੇ ਪਤਾ ਲੱਗਾ, ਇਹ ਤਾਂ ਮੇਰਾ ਖੂਨ ਪੀਣ ਵਾਲੀ ਚੁੜੇਲ ਨਿਕਲੀ, ਜੋ ਮੇਰੇ ਦਿਨ ਰਾਤ ਖੂਨ ਚੂਸ ਰਹੀ ਹੈ।
ਸਮਝਣਾ ਜ਼ਰਾ, ਕਿਉਂਕਿ ਕਈ ਵਾਰ ਬੰਦਾ ਸਜਾਵਟ ਇਦਾਂ ਦੀ ਕਰ ਲੈਂਦਾ ਹੈ ਕਿ ਬਾਹਰੋਂ ਦੇਖਣ ਨੂੰ ਬੜਾ ਸੁੰਦਰ ਲੱਗਦਾ ਹੈ, ਪਰ ਪਤਾ ਬਾਅਦ ਚੋਂ ਲੱਗਦਾ ਬੋਲਬਾਣੀ ਤੋਂ, ਉਹਦੀ ਕਰਨੀ ਤੋਂ ਕਿ ਇਹ ਕੋਈ ਫਰਿਸ਼ਤਾ ਨਹੀਂ ਸੀ, ਇਹ ਤਾਂ ਭਾਈ ਸ਼ੈਤਾਨ ਸੀ ਜਿਹੜਾ ਮੇਰਾ ਖੂਨ ਹੀ ਪੀ ਰਿਹਾ। ਸੋ ਦੱਸਣਾ ਕੀ ਚਾਹੁੰਦੇ ਆ ਕਿ ਵਿਵੇਕਾਨੰਦ ਨੇ ਉਹਨੂੰ ਸਲਾਹ ਦਿੱਤੀ ਕਿ ਇਸ ਰੂਪ 'ਚ ਜਾਏਗਾ ਔਰ ਤੈਨੂੰ ਜਿਹੜਾ ਪਸੰਦ ਕਰੇਗਾ ਨਾ, ਉਹ ਸੱਚਾ ਪਿਆਰ ਹੋਏਗਾ। ਤਾਂ ਜਿਹੜਾ ਦਿਖਾਵੇ ਨੂੰ ਦੇਖ ਕੇ ਪਸੰਦ ਕਰੇ, ਉਹ ਫਿਰ ਸੱਚਾ ਪਿਆਰ ਨਹੀਂ ਹੁੰਦਾ, ਉਹ ਤਾਂ ਦਿਖਾਵੇ ਨਾਲ ਹੁੰਦਾ ਹੈ। ਔਰ ਜਿੱਦਾਂ ਹੀ ਉਹ ਸੂਟ ਬੂਟ ਜਾਣਗੇ, ਪਿਆਰ ਵੀ ਨਾਲ ਹੀ ਚਲਾ ਜਾਏਗਾ। ਸਮਝ ਆ ਰਹੀ ਹੈ? ਕਿਉਂਕਿ ਫਿਰ ਪਿਆਰ ਬੰਦੇ ਨਾਲ ਨਹੀਂ ਹੁੰਦਾ ਉਹਦੀਆਂ। ਹੁਣ ਬੰਦਾ ਫਰਜ਼ ਕਰੋ ਤੁਸੀਂ ਕਿਸੇ ਨਾਲ ਯਾਰੀ ਲਾਉਂਦੇ ਹੋ ਉਹਦੀ ਗੱਡੀ ਦੇਖ ਕੇ, ਕੱਲ੍ਹ ਨੂੰ ਉਹਦੀ ਗੱਡੀ ਚਲੀ ਜਾਂਦੀ ਹੈ ਤਾਂ ਤੁਹਾਡੀ ਯਾਰੀ ਵੀ, ਕਹਿੰਦਾ ਲੈ ਹੁਣ ਗੱਡੀ ਗਈ ਤਾਂ ਯਾਰੀ ਵੀ ਗਈ, ਕਿਉਂਕਿ ਇਹਦੇ ਕਰਕੇ ਤਾਂ ਯਾਰੀ ਲਾਈ ਸੀ। ਪਰ ਜੇ ਤੁਸੀਂ ਯਾਰੀ ਲਾਉਂਦੇ ਉਹਦੀ ਅੱਛਾਈ ਦੇ ਨਾਲ, ਤਾਂ ਬੰਦਾ 100 ਸਾਲ ਦਾ ਵੀ ਹੋ ਜਾਏਗਾ, ਉਹਦੀ ਅੱਛਾਈ ਨਹੀਂ ਕਿਤੇ ਜਾਏਗੀ, ਤਾਂ ਤੁਹਾਡੀ ਯਾਰੀ ਵੀ ਕਿਤੇ ਨਹੀਂ ਜਾਏਗੀ। ਇਸ ਲਈ ਜਦ ਵੀ ਕਿਸੇ ਨਾਲ ਯਾਰੀ ਲਾਈਏ, ਜਦ ਵੀ ਕਿਸੇ ਨਾਲ ਜੁੜੀਏ, ਉਹਦੀ ਕਰਨੀ ਨੂੰ ਦੇਖ ਕੇ ਜੁੜੀਏ, ਨਾ ਕਿ ਉਹਦੇ ਪਦਾਰਥਾਂ ਨੂੰ ਦੇਖ ਕੇ, ਕਿਉਂਕਿ ਪਦਾਰਥ ਆਂਦੇ ਜਾਂਦੇ ਰਹਿੰਦੇ ਆ। ਬੋਲੋ, ਸਮਝਦੇ ਹੋ ਕਿ ਨਹੀਂ? ਜਿੱਦਾਂ ਕਹਿੰਦੇ ਨਾ, ਵਿਵੇਕਾਨੰਦ ਜਦੋਂ ਸ਼ਿਕਾਗੋ ਗਏ ਭਾਸ਼ਣ ਦੇਣ ਵਾਸਤੇ ਭਾਰਤ ਦੀ ਤਰਫੋਂ, ਤਾਂ ਉੱਥੇ ਵਿਵੇਕਾਨੰਦ ਆਪਣੇ ਅਸਲੀ ਯਾਨੀ ਜੋ ਸਾਧੂਆਂ ਵਾਲਾ ਪਹਿਰਾਵਾ ਸੀ, ਸੰਨਿਆਸੀਆਂ ਵਾਲਾ ਪਹਿਰਾਵਾ ਸੀ, ਉਹ 'ਚ ਹੀ ਚਲੇ ਗਏ, ਉਹ 'ਚ ਹੀ ਚਲੇ ਗਏ। ਹੁਣ ਜਿਹੜੀ ਸਭਾ ਵਿੱਚ ਉਹਨਾਂ ਨੇ ਜਾਣਾ ਸੀ, ਉੱਥੇ ਬੜੇ ਬੜੇ ਹੋਰ ਲੋਕ ਆ ਰਹੇ ਸੀ ਦੂਸਰੀਆਂ ਕੰਟਰੀਆਂ ਦੇ, ਔਰ ਹਰ ਕੋਈ ਕੋਈ ਕੋਟ ਪੈਂਟ ਪਾ ਕੇ, ਕੋਈ ਟਾਈਆਂ ਲਾ ਕੇ, ਕੋਈ ਕਿਸ ਤਰ੍ਹਾਂ, ਕੋਈ ਕਿਸ ਤਰ੍ਹਾਂ ਆਇਆ। ਪਰ ਵਿਵੇਕਾਨੰਦ ਜੀ ਕਿੱਦਾਂ ਪਹੁੰਚੇ? ਸੰਨਿਆਸੀਆਂ ਦੇ ਭੇਸ਼ ਵਿੱਚ। ਬੋਲੋ, ਸਮਝਦੇ ਹੋ ਕਿ ਨਹੀਂ? ਤੇ ਇੱਕ ਆਦਮੀ ਨੇ ਉੱਥੇ ਸਵਾਲ ਕਰ ਲਿਆ ਵਿਵੇਕਾਨੰਦ ਜੀ ਨੂੰ ਕਿ ਮਹਾਰਾਜ, ਇੱਥੇ ਸਾਰੇ ਕੋਟ ਪੈਂਟਾਂ 'ਚ ਆਏ ਹੈ, ਸਾਰੇ ਕੈਪ ਲਾ ਕੇ, ਹੈਟ ਲਾ ਕੇ, ਟਾਈਆਂ ਲਾ ਕੇ ਆਏ ਆ, ਤੁਸੀਂ ਆ ਕਿਹੜੇ ਪਹਿਰਾਵੇ 'ਚ ਆਏ ਹੋ? ਤੁਸੀਂ ਆ ਕਿਹੜੇ ਪਹਿਰਾਵੇ 'ਚ ਆਏ ਹੋ? ਇਹ ਸਰਕਾਰੀ ਮੀਟਿੰਗ ਹੈ। ਇੱਕ ਜਗ੍ਹਾ ਸਰਕਾਰੀ ਮੀਟਿੰਗ ਸੀ ਜਿੱਥੇ ਬੜੇ ਬੜੇ ਅਫਸਰ ਇਕੱਠੇ ਹੋ ਰਹੇ ਸੀ, ਕਿ ਇਹ ਸਰਕਾਰੀ ਮੀਟਿੰਗ 'ਚ ਕਈ ਮਿਨਿਸਟਰ, ਕਈ ਮੰਤਰੀ ਆ ਰਹੇ ਹੈ, ਉਹ ਆਪਣੇ ਆਪਣੇ ਕੋਟ ਪੈਂਟ ਐਨ ਅੱਛੇ ਬਣ ਕੇ ਆ ਰਹੇ, ਤੁਸੀਂ ਆ ਕਿਹੜੇ ਸੰਨਿਆਸੀਆਂ ਦੇ ਭੇਸ 'ਚ ਆ ਗਏ? ਤਾਂ ਉਸ ਵੇਲੇ ਜਦੋਂ ਇੰਨੀ ਗੱਲ ਉਹਨੇ ਕਹੀ ਤਾਂ ਵਿਵੇਕਾਨੰਦ ਨੇ ਇੱਕੋ ਹੀ ਜਵਾਬ ਦਿੱਤਾ। ਵਿਵੇਕਾਨੰਦ ਕਹਿੰਦੇ, ਇਹ ਭੇਸ਼ ਮੇਰੇ ਗੁਰੂ ਦਾ ਭੇਸ਼ ਹੈ, ਜੋ ਮੈਨੂੰ ਮੇਰੇ ਗੁਰੂ ਨੇ ਦਿੱਤਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਔਰ ਮੈਂ ਜਰਾ ਹੁਣ ਗੌਰ ਕਰਨਾ, ਉਹ ਕਹਿੰਦੇ ਇਹ ਭੇਸ਼ ਮੇਰੇ ਗੁਰੂ ਦਾ ਭੇਸ਼ ਹੈ ਔਰ ਇਹ ਸਰਕਾਰਾਂ ਤਾਂ ਆਂਦੀਆਂ ਜਾਂਦੀਆਂ ਬਦਲਦੀਆਂ ਰਹਿਣੀਆਂ ਹੈ, ਇਹਨਾਂ ਨੂੰ ਖੁਸ਼ ਕਰਨ ਵਾਸਤੇ ਮੈਂ ਆਪਣੇ ਗੁਰੂ ਦੇ ਭੇਸ਼ ਨੂੰ ਨਹੀਂ ਛੱਡ ਸਕਦਾ। ਇਹ ਸਮਝਣਾ ਜ਼ਰਾ। ਕਹਿੰਦੇ ਸਰਕਾਰਾਂ ਤਾਂ ਆਂਦੀਆਂ ਜਾਂਦੀਆਂ ਰਹਿਣੀਆਂ ਹੈ, ਬਦਲਦੀਆਂ ਰਹਿਣੀਆਂ ਹੈ, ਇਹਨਾਂ ਨੂੰ ਖੁਸ਼ ਕਰਨ ਵਾਸਤੇ ਮੈਂ ਆਪਣੇ ਉਹ ਗੁਰੂ ਦੇ ਪਹਿਰਾਵੇ ਨੂੰ ਕਿਉਂ ਛੱਡਾਂ? ਜੋ ਮੇਰੇ ਗੁਰੂ ਦਾ ਨਿਯਮ ਹੈ, ਅਸੂਲ ਹੈ, ਉਹਨੂੰ ਕਿਉਂ ਛੱਡਾਂ? ਕਿਉਂਕਿ ਮੈਂ ਸਰਕਾਰਾਂ ਨੂੰ ਖੁਸ਼ ਨਹੀਂ ਕਰਨਾ, ਮੈਂ ਆਪਣੇ ਉਹ ਰੱਬ ਨੂੰ ਖੁਸ਼ ਕਰਨਾ ਹੈ, ਆਪਣੇ ਸਤਿਗੁਰ ਨੂੰ ਖੁਸ਼ ਕਰਨਾ ਹੈ। ਇਹਨੂੰ ਕਹਿੰਦੇ ਹੈ, ਤਾਂ ਹੀ ਤਾਂ ਅੱਜ ਉਹਨਾਂ ਦਾ ਨਾਮ ਹੈ। ਇਸ ਲਈ ਜ਼ਿੰਦਗੀ 'ਚ ਦੇਖਿਆ ਕਰੋ, ਅੱਜ ਬੰਦਾ ਕੀ ਕਰਦਾ ਹੈ? ਬੰਦਾ ਸਰਕਾਰਾਂ ਨੂੰ ਖੁਸ਼ ਕਰਨ 'ਚ ਹੀ ਲੱਗਾ ਰਹਿੰਦਾ ਹੈ। ਇਹਨੂੰ ਖੁਸ਼ ਕਰ ਲਵਾਂ, ਉਹਨੂੰ ਖੁਸ਼ ਕਰ ਲਵਾਂ, ਹੋ ਜਾਂਦਾ ਕਿ ਨਹੀਂ?
ਸੰਸਾਰ ਨੂੰ ਹੀ ਖੁਸ਼ ਕਰਨ 'ਚ ਲੱਗਾ ਰਹਿੰਦਾ ਹੈ ਔਰ ਭੁੱਲ ਜਾਂਦਾ ਹੈ ਆਪਣੇ ਰੱਬ ਨੂੰ ਖੁਸ਼ ਕਰਨਾ, ਜਿੱਥੋਂ ਸਾਰੀਆਂ ਖੁਸ਼ੀਆਂ ਮਿਲਣੀਆਂ ਹੈ, ਜਿੱਥੋਂ ਸਾਡੇ ਜੀਵਨ 'ਚ ਸੱਚਾ ਆਨੰਦ ਆਣਾ ਹੈ, ਜਿੱਥੋਂ ਸਾਡੇ ਜੀਵਨ 'ਚ ਸਫਲਤਾ ਆਣੀ ਹੈ। ਇਸ ਲਈ ਠੀਕ ਹੈ, ਦੁਨੀਆ ਦੀ ਖੁਸ਼ੀ ਦਾ ਖਿਆਲ ਕਿੱਦਾਂ ਰੱਖਣਾ ਹੈ ਕਿ ਕਿਸੇ ਨੂੰ ਮੇਰੀ ਵਜ੍ਹਾ ਨਾਲ ਤਕਲੀਫ ਨਾ ਹੋਵੇ, ਪਰ ਇਹ ਨਹੀਂ ਕਿ ਦੁਨੀਆ ਨੂੰ ਖੁਸ਼ ਕਰਨ ਦੀ ਖਾਤਰ ਮੈਂ ਉਹ ਵੀ ਗਲਤੀਆਂ ਕਰਾਂ ਜਿਹੜੀਆਂ ਮੇਰੇ ਰੱਬ ਤੋਂ ਮੈਨੂੰ ਦੂਰ ਕਰ ਦੇਣ। ਕਿਉਂਕਿ ਜਿੱਥੇ ਚਾਰ ਸ਼ਰਾਬੀ ਬੈਠੇ ਐ, ਹੁਣ ਜੇ ਉਹਨਾਂ ਸ਼ਰਾਬੀਆਂ ਨੂੰ ਖੁਸ਼ ਕਰਨਾ ਤਾਂ ਫਿਰ ਕੀ ਕਰਨਾ ਪੈਣਾ? ਸਾਨੂੰ ਵੀ ਉਹਨਾਂ ਨਾਲ ਬਹਿ ਕੇ ਪੀਣੀ ਪੈਣੀ। ਜੇ ਨਾ ਪੀਵਾਂਗੇ, ਉਹ ਨਾਰਾਜ਼ ਹੋਣਗੇ, ਲੈ ਵੀ ਉਹ ਰਿਸ਼ਤੇਦਾਰ ਨਾਰਾਜ਼ ਨਾ ਹੋਣਗੇ, ਉਹਨਾਂ ਨਾਲ ਬਹਿ ਕੇ ਪੀਤੀ ਨਹੀਂ। ਪਰ ਇਹ ਗੱਲ ਬੰਦਾ ਭੁੱਲ ਜਾਂਦਾ, ਰਿਸ਼ਤੇਦਾਰਾਂ ਨੂੰ ਤਾਂ ਖੁਸ਼ ਕਰ ਲਵਾਂਗੇ ਪਰ ਆਪਣੇ ਰੱਬ ਨੂੰ ਤਾਂ ਨਾਰਾਜ਼ ਕਰ ਲਵਾਂਗੇ ਨਾ। ਆਪਣੇ ਰੱਬ ਨੂੰ ਜਾਂ ਆਪਣੀ ਹੈਲਥ ਨੂੰ, ਆਪਣੀ ਸਿਹਤ ਨੂੰ ਤਾਂ ਦੂਰ ਕਰ ਦੇਵਾਂਗੇ। ਹੁਣ ਜਿਹੜਾ ਸਮਝਦਾਰ ਹੋਏਗਾ, ਉਹ ਕੀ ਕਹੇਗਾ ਕਿ ਨਹੀਂ ਭਾਈ, ਮੈਂ ਉਹ ਕਰਮ ਨਹੀਂ ਕਰ ਸਕਦਾ ਜਿਹੜਾ ਮੇਰੇ ਰੱਬ ਤੋਂ ਮੈਨੂੰ ਦੂਰ ਕਰ ਦੇਵੇ। ਸਮਝ ਆ ਰਹੀ ਕਿ ਨਹੀਂ? ਇਸ ਲਈ ਇਹ ਯਾਦ ਰੱਖੋ ਕਿ ਨੀਚਾਂ ਦੀ ਅਸ਼ਨਾਈ ਨਾਲੋਂ ਫੈਜ਼ ਕਿਸੇ ਨਹੀਂ ਪਾਇਆ। ਕਿ ਨੀਚਾਂ ਨਾਲ ਯਾਰੀ ਲਾ ਕੇ, ਜਿਨ੍ਹਾਂ ਦੀ ਸੋਚ ਨੀਵੀਂ ਹੈ, ਜਿਨ੍ਹਾਂ ਦੀ ਕਰਨੀ ਨੀਵੀਂ ਹੈ, ਉਹਨਾਂ ਨਾਲ ਯਾਰੀ ਲਾ ਕੇ ਕਦੀ ਸਾਡਾ ਲਾਭ ਨਹੀਂ ਹੁੰਦਾ। ਫੈਜ਼ ਦਾ ਮਤਲਬ ਹੁੰਦਾ ਫਾਇਦਾ, ਲਾਭ, ਭਲਾ। ਕਹਿੰਦੇ ਨੀਚਾਂ ਨਾਲ ਯਾਰੀ ਲਾ ਕੇ ਕਿਸੇ ਦਾ ਭਲਾ ਨਹੀਂ ਕਦੀ ਹੋਇਆ, ਬਲਕਿ ਉਹੀ ਗੱਲ ਹੈ, ਕਿੱਕਰ ਤੇ ਅੰਗੂਰ ਚੜਾਇਆ, ਹਰ ਪੱਤਾ ਜ਼ਖਮਾਇਆ। ਕਿੱਕਰ ਦਾ ਪੇੜ ਬੜਾ ਉੱਚਾ ਹੁੰਦਾ ਹੈ, ਜੇ ਉੱਤੇ ਅੰਗੂਰ ਚੜਾ ਦੇਵਾਂਗੇ, ਅੰਗੂਰ ਦੀ ਬੇਲ ਚੜਾ ਦੇਵਾਂਗੇ, ਤਾਂ ਕਦੀ ਦੇਖਣਾ, ਉਹ ਕਹਿੰਦੇ ਕਿੱਕਰ ਦੇ ਉੱਪਰ ਅੰਗੂਰ ਨੂੰ ਚੜਾ ਦੇਵਾਂਗੇ ਤਾਂ ਅੰਗੂਰ ਦੀ ਵੇਲ ਨੂੰ ਫਾਇਦਾ ਨਹੀਂ ਹੋਏਗਾ, ਉਲਟਾ ਨੁਕਸਾਨ ਹੀ ਹੋਏਗਾ, ਕਿਉਂਕਿ ਉੱਤੇ ਫਲ ਵੀ ਨਹੀਂ ਲੱਗਣਗੇ। ਕਾਰਨ ਕੀ ਹੋਏਗਾ? ਕੰਡਿਆਂ ਨੇ ਉਹਦੇ ਚੀਰੀ ਜਾਣਾ ਸਭ ਕੁਝ। ਇਸ ਲਈ ਜੇ ਤੁਸੀਂ ਵੀ ਆਪਣੇ ਜੀਵਨ 'ਚ ਖੁਸ਼ੀਆਂ ਚਾਹੁੰਦੇ ਹੋ ਤਾਂ ਫਿਰ ਬੁਰੀ ਸੋਬਤ ਤੋਂ ਬਚੋ, ਬੁਰੀ ਸੰਗਤ ਤੋਂ ਬਚੋ ਔਰ ਅੱਛੀ ਸੰਗਤ ਨਾਲ ਜੁੜੋ, ਸਤ ਸੰਗਤ ਨਾਲ ਜੁੜੋ, ਜਿੱਥੇ ਤੁਹਾਡੇ ਜੀਵਨ 'ਚ ਖੁਸ਼ੀਆਂ ਦੇ ਰੰਗ ਭਰੇ ਜਾਣ, ਜਿੱਥੇ ਤੁਹਾਡੇ ਜੀਵਨ 'ਚ ਉਹ ਆਨੰਦ ਦੇ ਰੰਗ ਭਰੇ ਜਾਣ, ਜਿੱਥੇ ਤੁਹਾਡੇ ਅੰਦਰ ਪ੍ਰੇਮ ਭਰਿਆ ਜਾਵੇ, ਵਿਸ਼ਵਾਸ ਭਰਿਆ ਜਾਵੇ, ਉੱਥੇ ਜੁੜੋ। ਕਿਉਂਕਿ ਜਿੱਦਾਂ ਅਸੀਂ ਸ਼ੁਰੂ 'ਚ ਹੀ ਦੱਸਿਆ ਕਿ ਅਸੀਂ ਤੁਹਾਡੇ ਸਾਰਿਆਂ ਦੇ ਜੀਵਨ 'ਚ ਖੁਸ਼ੀ ਦੇਖਣਾ ਚਾਹੁੰਦੇ ਹਾਂ, ਇੱਕ ਆਨੰਦ ਦੇਖਣਾ ਚਾਹੁੰਦੇ ਹਾਂ। ਔਰ ਅਗਰ ਤੁਸੀਂ ਉਸ ਮਾਲਿਕ ਦੇ ਵਿਸ਼ਵਾਸ ਦੇ ਉੱਤੇ ਉਸ ਮਾਰਗ ਤੇ ਚੱਲਦੇ ਚਲੇ ਜਾਓਗੇ ਤਾਂ ਫਿਰ ਤੁਸੀਂ ਦੇਖੋਗੇ ਕਿ ਤੁਹਾਡੇ ਜੀਵਨ 'ਚ ਵਾਕਈ ਖੁਸ਼ੀਆਂ ਦੇ ਰੰਗ ਵੱਧਦੇ ਚਲੇ ਜਾਣਗੇ। ਫਿਰ।